ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਕਾ ਇਸਾ ਸੰਗ ਜੀਓ ਦਾਸ ਪਾਈ ਗੁਰਦੇਵ ਸਿੰਘ ਅਜੂਰੀ ਰਾਗੀ ਜੀ ਦੇ ਦਰਬਾਰ ਸਾਹਿਬ ਅੰਮ੍ਰਿਤਸਰ ਜੋ ਕਿ ਐਸੋਲੇ ਤੁਸੀਂ ਮੇਰੇ ਪਿੱਛੇ ਇੱਕ ਬੋਰਡ ਲਗਾ ਦੇਖ ਰਹੇ ਹੋ ਆ ਮਹਾਨ ਗੁਰਮਤ ਸਮਾਗਮ ਪਰਥ ਆਸਟ੍ਰੇਲੀਆ ਔਰ ਨਾਲ ਦੀਆਂ ਫੋਟੋ ਸੰਤ ਪਾਵਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਸ੍ਰੀ ਅਕਾਲ ਤਖਤ ਸਾਹਿਬ ਠੱਠਾ ਹੋਇਆ ਜਿਸ ਨੂੰ ਕਿ ਮੌਕੇ ਦੀ ਜ਼ਾਲਮ ਸਰਕਾਰ ਨੇ ਢਾਇਆ ਸੀ ਅੱਜ 40 ਸਾਲ ਹੋ ਗਏ 40 ਸਾਲਾਂ ਸ਼ਹੀਦੀ ਸਮਾਗਮ ਮਨਾਉਣ ਵਾਸਤੇ ਅਸੀਂ ਪਹੁੰਚੇ ਹੋਏ ਸੀ ਪਰਥ ਔਰ ਗੁਰਪ੍ਰੇਅਸ ਸਾਹਿਬ ਜੀ ਉਹ ਪਰਥ ਵੀ ਸੰਗਤ ਵੱਲੋਂ ਸ਼ਹੀਦੀ ਦਿਹਾੜੇ ਬੜੇ ਜਾਹਜਲਾਲ ਦੇ ਨਾਲ ਮਨਾਏ ਜਾ ਰਹੇ ਹਨ ਉੱਥੇ ਅੱਜ ਇੱਕ ਐਸੀ ਖਬਰ ਸਾਨੂੰ ਸੁਣਨ ਨੂੰ ਮਿਲੀ ਕਿ ਇੰਡੀਆ ਦੇ ਵਿੱਚ ਦੋ ਸੀਟਾਂ ਜਿਹੜੀਆਂ ਖਾਸ ਮੱਤਵ ਰੱਖਦੀਆਂ ਸੀ ਸਿਆਸਤ ਵਿੱਚ ਭਾਈ ਅਮਿਤਪਾਲ ਸਿੰਘ ਜੀ ਖਾਲਸਾ ਹਲਕਾ ਘਡੂਰ ਸਾਹਿਬ ਔਰ ਸਰਬਜੀਤ ਸਿੰਘ ਜੀ ਮਲੋਆ ਹਲਕਾ ਫਰੀਦਕੋਟ ਸਾਜ ਸੰਗਤ ਜੀਓ ਉਹ ਉਹਨਾਂ ਦੀ ਜਿੱਤ ਹੋਈ ਆ ਔਰ ਆਸਟ੍ਰੇਲੀਆ ਪਰਤੀ ਸੰਗਤ ਵੱਲੋਂ ਖਾਸ ਤੌਰ ਤੇ ਪੰਜਾਬ ਦੀਆਂ ਸਮੂਚੀਆਂ ਸੰਗਤਾਂ ਨੂੰ ਵਧਾਈ ਪੇਟ ਕਰਨ ਵਾਸਤੇ ਅਸੀਂ ਇਕੱਤਰ ਹੋਏ ਆਂ ਔਰ ਪਤਨੀਆਂ ਸੰਗਤਾਂ ਵੱਲੋਂ ਨਿਸ਼ਕਾਮ ਕੀਰਤਨ ਜਥਾ ਔਰ ਭਾਈ ਭਿੰਦਰ ਸਿੰਘ ਜੀ ਸਾਰਿਆਂ ਵੱਲੋਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਹੁਣ ਦੋ ਸ਼ਬਦ ਭਾਈ ਭਿੰਦਰ ਸਿੰਘ ਜੀ ਆਪ ਜੀ ਨਾਲ ਸਾਂਝੇ ਕਰਾਂਗੇ ਭਾਈ ਅਮਰਪਾਲ ਸਿੰਘ ਸਾਹਿਬ ਜੀ ਦੇ ਆਪਣਾ ਐਮਪੀ ਦੀ ਚੋਣ ਜਿੱਤਣ ਤੇ ਲੱਖ ਲੱਖ ਸਮੂਹ ਸਿੱਖ ਸੰਗਤ ਨੂੰ ਵਧਾਈਆਂ ਬਹੁਤ ਸਾਧ ਸੰਤ ਸਿੱਖ ਦੂਰ ਸਾਹਿਬ ਵਾਲਿਓ ਫ੍ਰੀ ਕੋਟ ਵਾਲਿਓ ਵਿਧਾਈ ਦੇ ਪਾਤਰੋ ਭਾਈ ਬਿਆਨ ਸਿੰਘ ਜੀ ਦੀ ਦਿੱਤੀ ਕੁਰਬਾਨੀ ਦਾ ਮੁੱਲ ਪਾਇਆ ਤੁਸੀਂ ਵਾਕਿਆ ਗੁਰੂ ਦੀ ਧਰਤੀ ਵਿਧਾਈ ਦੇ ਪਾਤਰ ਹੈ ਜੀ ਬੋਲ